ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਜਯੂ ਜੀ ਆਈਪੀਐਸ ਮਾਨਯੋਗ ਡੀਏਜੀ ਸਾਹਿਬ ਬਟਿੰਡਾ ਰੇਂਜ ਬਟਿੰਡਾ ਸਰਦਾਰ ਹਰਜੀਤ ਸਿੰਘ ਤੇ ਮੈਡਮ ਅਮਨੀਤ ਕੌਂਡਲ ਐਸਐਸਪੀ ਸਾਹਿਬ ਬਟਿੰਡਾ ਜਿਹਦੇ ਦਿਸ਼ਾ ਨਿਰਦੇਸ਼ਾਂ ਤੇ ਨਸ਼ਿਆਂ ਦੇ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਅੱਜ ਇੰਚਾਰਜ ਸਿੰਘੋ ਐਸਆਈ ਰਵੀ ਸਿੰਘ ਨੇ ਜਿਹੜਾ ਇੱਕ ਮੈਡੀਕਲ ਸਟੋਰ ਤੇ ਜਿਹੜਾ ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ ਤਲਾਸ਼ੀ ਕੀਤੀ ਸੀਗੀ ਕੀਰਤ ਮੈਡੀਕਲ ਹਾਲ ਇਹਦਾ ਨਾਮ ਹੈਗਾ ਜੋ ਸਿੰਘੋ ਵਿਖੇ ਸਥਿਤ ਹੈ ਜਿਹਦੇ ਚ ਇਹਨਾਂ ਨੂੰ ਜਿਹੜਾ ਡਰਗਸ ਇੰਸਪੈਕਟਰ ਤੇ ਜਦੋਂ ਪੁਲਿਸ ਨੇ ਚੈਕਿੰਗ ਕੀਤੀ ਤਾਂ ਇਹਦੇ ਵਿੱਚੋਂ 124 ਕੈਪਸੂਲ ਜਿਹੜੇ ਸਿਗਨੋਰ ਜਿਹੜੇ ਉਹ ਬਰਾਬਦ ਹੋਏ ਤੇ ਜਿਹਦੇ ਤੇ ਕਾਰਵਾਈ ਕਰਦੇ ਹੋਏ ਅਸੀਂ ਇਹਦੇ ਤੇ ਇੱਕ 223 ਬੀ ਐਨਐਸਟੀ ਅਧੀਨ ਇੱਕ ਐਫਆਈਆਰ ਦਰਜ ਕੀਤੀ ਹੈ ਤੇ ਇਹਦਾ ਜਿਹੜਾ ਮੈਡੀਕਲ ਹੈਗਾ ਉਹਨੂੰ ਡਰਗਸ ਇੰਸਪੈਕਟਰ ਸਾਹਿਬ ਨੇ ਸੀਲ ਕਰਾ ਤਤੀ ਕਰਨ ਕੀ ਗੇਟ ਤੇ ਲਿਭਾਈ ਗਏ ਨੇ ਦੇਖੀ ਸਾਧਨਾ ਸ਼ੀਲਨ ਦੀ ਇਹ ਗੱਲ ਕਰਦੇ ਨੇ ਦੇ ਅੰਦਰ ਡੀ ਸੀ ਸਾਹਿਬ ਨੇ ਆਰਡਰ ਕੀਤਾ ਹੋਇਆ ਹੈ ਇੱਕ ਤਾਰਾ 223 ਬੀ ਐਨ ਐਸ ਦਾ ਤੇ ਉਹਦੇ ਚ ਇਹ ਜਿਹੜਾ ਮਤਲਬ ਕੈਪਸੂਲ ਜਿਹੜੇ 300 ਐਮ ਜੀ ਪ੍ਰੈਗਾ ਹੁੰਦੇ ਹੈਗੇ ਇਹਨਾਂ ਨੂੰ ਵੇਚਣ ਦੇ ਵਿੱਚ ਜੜੀ ਮਨਾਹੀ ਕੀਤੀ ਹੋਈ ਹੈ ਤੇ ਨਾ ਹੀ ਕੋਈ ਕੈਮਿਸਟਰੀ ਇੰਦਰ ਰੱਖ ਸਕਦਾ ਵਿਦਾਊਟ ਬਿਲ ਵਗੈਰਾ ਦਾ